ਸ਼ੁਕਰੰਦਿ ਮ੍ਰਿਤਕ ਦੇ ਦੀ ਰਾਖੀ ਦੇ ਲਈ ਕਿਸਾਨਾਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਚ ਡੇਰੇ ਲਾਏ ਹੋਏ ਨੇ ਪੁਲਿਸ ਦੇ ਕਿਸਾਨਾਂ ਮੂੰਹ ਸਾਹਮਣੇ ਨੇ ਕਿਸਾਨ ਸ਼ੁਕਰੰਦਿ ਮ੍ਰਿਤਕ ਦੇ ਪ੍ਰਸ਼ਾਸਨ ਦੇ ਹਵਾਲੇ ਨਹੀਂ ਕਰਨਾ ਚਾਹੁੰਦੇ ਕਿਸਾਨਾਂ ਦੀ ਦਲੀਲ ਹੈ ਕਿ ਉਹਨਾਂ ਨੂੰ ਪੁਲਿਸ ਤੇ ਸਰਕਾਰ ਤੇ ਭਰੋਸਾ ਨਹੀਂ ਰਿਹਾ ਕਿਸਾਨ ਸੰਘਰਸ਼ ਦੌਰਾਨ ਜਾਨ ਗਵਾਉਣ ਵਾਲੇ ਨੌਜਵਾਨ ਸ਼ੁਕਰੰਦ ਸਿੰਘ ਦੀ ਮੌਤੇ ਮਾਮਲੇ ਚ ਕੇਸ ਦਰਜਨਾ ਕੀਤੇ ਜਾਣ ਕਾਰਨ ਅਜੇ ਤੱਕਰ ਲਾਸ਼ ਦਾ ਪੋਸਟਮਾਰਟਮ ਤੇ ਸੰਸਕਾਰ ਨਹੀਂ ਕੀਤਾ ਜਾ ਸਕਿਆ ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਪਰਿਵਾਰ ਸ਼ੁਕਰੰਦ ਦੇ ਕਾਤਲਾਂ ਖਿਲਾਫ ਕੇਸ ਦਰਜ ਕਰਨ ਦੀ ਮੰਗ ਉੱਪਰ ਅੜੇ ਨੇ ਦੂਸਰੇ ਪਾਸੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਪੁਲਿਸ ਵਿਚਾਲੇ ਵੀ ਪੇਚ ਫਸ ਗਿਆ ਹੈ ਚਰਚਾਵਾ ਇਹ ਨੇ ਕਿ ਹਰਿਆਣਾ ਪੁਲਿਸ ਦਾਵਾ ਕਰ ਰਹੀ ਹੈ ਕਿ ਸ਼ੁਕਰੰਦ ਦੀ ਮੌਤ ਦੀ ਘਟਨਾ ਹਰਿਆਣਾ ਚ ਵਾਪਰੀ ਸੀ ਇਸ ਕਰਕੇ ਇਸ ਸੰਬੰਧੀ ਕੋਈ ਵੀ ਕਾਰਵਾਈ ਹਰਿਆਣਾ ਪੁਲਿਸ ਵੱਲੋਂ ਹੀ ਕੀਤੀ ਜਾਣੀ ਬੰਦੀ ਹੈ ਪਰ ਕਿਸਾਨ ਮੰਨ ਨਹੀਂ ਰਹੇ ਇਹ ਸਰਕਾਰ ਸਾਡੇ ਨਾਲ ਬੜਾ ੱੱਕਾ ਕਰ ਰਹੀ ਹੈ ਇੱਕ ਖਨੌਰੀ ਬਾਰਡਰ ਦੇ ਉੱਤੇ ਅਸੀਂ ਆਪਣਾ ਸ਼ਾਂਤੀਪੂਰਨ ਤੇ ਆਪਣਾ ਉਹ ਕਰ ਰਹੇ ਸੀ ਇਹ ਸਰਕਾਰ ਨਾ ਆ ਕੇ ਉੱਥੇ ਸਾਡੇ 25 30 ਦਾ ਟਰੈਕਟਰ ਭੰਨੇ ਬੇਅੰਤ ਗੋਲੀਆਂ ਛੱਡੀਆਂ ਇਹ ਸਾਡੇ ਬੱਚੇ ਦੇ ਆਣ ਕੇ ਇੱਕ ਗੋਲੀ ਸਿਰ ਤੇ ਮਾਰੀ ਇਹਨਾਂ ਦੀ ਡੈਥ ਹੋ ਗਈ ਕਈ ਜ਼ਖਮੀ ਹੋ ਗਏ ਇਸ ਕਰਕੇ ਇਹਨਾਂ ਦਾ ਇੱਥੇ ਲਿਆਏ ਇੱਥੇ ਇਹਨਾਂ ਦੀ ਸਾਨੂੰ ਇਨਸਾਫ ਨਹੀਂ ਕੋਈ ਮਿਲਿਆ ਜਿੰਨਾ ਚਿਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਡਟ ਕੇ ਬੈਠਾਂਗੇ ਇੱਥੇ ਉਹਨਾਂ ਦੀ ਡੈੱਡ ਬੋਡੀ ਇੱਥੇ ਹੀ ਪਈ ਹੈ ਡੈੱਡ ਬੋਡੀ ਇੱਥੇ ਹੋਣ ਕਰਕੇ ਸਾਨੂੰ ਇੱਥੇ ਆਉਣਾ ਪਿਆ ਦੁਆਰੇ ਫੇਰ ਵੀ ਸਾਨੂੰ ਕੋਈ ਸਰਕਾਰ ਦੀ ਵੀ ਨੀਤੀਆਂ ਦੇ ਭਰੋਸਾ ਨਹੀਂ ਰਿਹਾ ਵੀ ਅਸੀਂ ਇੱਥੇ ਆਏ ਫੇਰ ਅਸੀਂ ਇੱਥੇ ਡਟ ਕੇ ਬੈਠਾਂਗੇ ਇੰਨਾ ਬੋਡੀ ਇੱਥੇ ਉਹਨਾਂ ਦੀ ਪ੍ਰਧਾਨ ਜੀ ਗੱਲ ਕਰੀਏ ਜੇ ਡਟ ਕੇ ਦੀ ਗੱਲ ਆਂਦੀ ਹੈ ਕੀ ਕੋਈ ਮੋਰਚੇ ਦੀ ਰੂਪ ਲਏਗਾ ਗਿਆਨਾ ਡੈਮ ਚ ਰਜਿੰਦਰਾ ਚ ਕਿ ਨਹੀਂ ਜੀ ਇਹ ਮੋਰਚਾ ਤਾਂ ਚੱਲੇ ਰਹੀ ਹੈ ਮੋਰਚਾ ਤਾਂ ਦੇਖੋ ਸਾਡਾ ਡਟ ਕੇ ਬੈਠਿਆ ਦੋ ਇੱਧਰ ਬਾਰਡਰਾਂ ਦੇ ਹੁਣ ਤੁਸੀਂ ਮੇਰੀ ਵੀਡੀਓ ਇੱਥੇ ਲੈ ਲੋ ਹਾਂਜੀ ਹਾਂਜੀ ਅਸੀਂ ਸਾਨੂੰ ਹੁਕਮ ਹੋਇਆ ਸਾਡੇ ਜਥੇਬੰਦੀ ਦਾ ਵੀ ਉੱਥੇ ਜਾਓ ਵੀ ਉੱਥੇ ਆਪਾਂ ਨੂੰ ਬੈਠਣਾ ਪੈਣਾ ਵੀ ਅਸੀਂ ਬੈਠਾਂਗੇ ਕਿਉਂਕਿ ਕੋਈ ਕਾਰਨ ਦੱਸਿਆ ਗਿਆ ਜੀ ਕਿ ਕਿਸ ਕਾਰਨ ਤੁਹਾਨੂੰਰੇ ਬੈਠਣਾ ਪੈ ਗਿਆ ਜੀ ਕਾਰਨ ਤਾਂ ਇਹੀ ਹੈ ਦੇਖੋ ਸਾਡੇ ਬੱਚੇ ਦੀ ਹਲਾਸ ਹੋਈ ਹੈ ਇੱਥੇ ਅਸੀਂ ਇੱਥੇ ਸਾਢ ਨਹੀਂ ਸਕਦੇ ਹਾਂ ਕੁਝ ਟਾਈਮ ਕੁਝ ਵੀ ਹੋ ਸਕਦਾ ਜਦੋਂ ਕੋਈ ਵੀ ਹੈ ਆਪਾਂ ਆਪਣੇ ਬੰਦੇ ਦੀ ਡੈਥ ਹੋ ਜਾਂਦੀ ਹੈ ਆਪਾਂ ਉਹਨੂੰ ਬਹਿਣਾ ਤਾਂ ਪੈਂਦਾ ਉੱਥੇ ਅਸੀਂ ਬੈਠਾਂਗੇ ਇੱਥੇ ਕੋਈ ਜੱਤੇ ਬੰਦੇ ਨੂੰ ਕੋਈ ਸ਼ੰਕਾ ਹੋਈ ਹੈ ਨਹੀਂ ਸ਼ੰਕਾ ਤਾਂ ਕੋਈ ਨਹੀਂ ਹੈ ਸ਼ੰਕਾ ਦਾ ਚਲੋ ਇਹ ਬੱਚਾ ਮਿਰਤਕ ਹੈ ਸਾਡਾ ਇੰਨਾ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਬੈਠਾਂਗੇ ਗੱਲ ਕਰੀਏ ਪ੍ਰਧਾਨ ਜੀ ਇਨਸਾਫ ਦੀ ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਇਨਸਾਫ ਤਾਂ ਹੀ ਹੈ ਸਾਡੀ ਤਾਂ ਇਹੀ ਮੰਗ ਹੈ ਵੀ ਜਿਸ ਨੇ ਵੀ ਇਹ ਗੋਲੀਆਂ ਛੱਡੀਆਂ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਐਫ ਆਰ ਦਰਜ ਹੋਣੀ ਚਾਹੀਦੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਇਤਨਾ ਨਹੀਂ ਡੱਕਣਗੇ ਇਤਨਾ ਅਸੀਂ ਇਨਸਾਫ ਨੇ ਕੋਈ ਨਹੀਂ ਮਿਲੇਗਾ